ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਵਧੀਆ। ਤੇ ਮੈਂ ਹੁਣ ਜਾ ਰਿਹਾ ਪਿੰਡ ਆਪਣੇ ਪੁਰਾਣੇ ਘਰ, ਉੱਥੇ ਮੰਮੀ ਨਾਲ ਥੋੜ੍ਹਾ ਜਿਹਾ ਕੰਮ ਆ, ਮੈਂ ਕਿਹਾ ਚਲੋ ਮਿਲ ਆਉਂਦੇ ਨਾਲੇ, ਤੇ ਮੈਂ ਥੋੜ੍ਹਾ ਸਮਾਨ ਉੱਥੇ ਦੇਣਾ ਸੀ। ਤੇ ਚਲੋ, ਹੋਰ ਕਿਵੇਂ ਹੋ ਸਾਰੇ? ਵਧੀਆ। ਫਿਰ ਮਿਲਦੇ ਆ ਫਿਰ ਤੁਹਾਨੂੰ ਪਿੰਡ ਜਾ ਕੇ। ਮੈਂ ਖਲੋਤਾ ਹਸਨੀ ਦੇ ਪੁਲ ਤੇ, ਤੇ ਹੁਣ ਮੈਂ ਹੋਇਆ ਘਰੋਂ, ਮੰਮੀ ਨਾਲ ਮਿਲ ਆਇਆ। ਤੇ ਪਿੱਛੇ ਕਣਕ ਲਈ ਸੀ, ਕਣਕ ਦੇ ਪੈਸੇ ਪੂਸੇ ਦੇਣ ਵਾਲੇ, ਮੈਂ ਕਿਹਾ ਚਲੋ ਉਹ ਫਿਰ ਉਹ ਦੇ ਕੇ ਆਇਆ ਪੈਸੇ ਥੋੜ੍ਹੇ ਬਹੁਤ। ਤੇ ਹੁਣ ਹੁਣ ਮੈਂ ਇਰਾਦਾ ਚਲੋ ਏਸੀ ਦਾ ਪਤਾ ਪੁਤਾ ਕਰਕੇ ਆਉਂਦੇ ਹਾਂ, ਗਰਮੀ ਕਾਫੀ ਹੈ, ਤੇ ਜੇ ਹੋ ਸਕੇ ਤੇ ਚਲੋ ਗੁਰੂ ਰਾਮਦਾਸ ਦੀ ਕਿਰਪਾ ਨਾਲ ਏਸੀ ਉਸੀ ਫਾਈਨੈਂਸ ਕਰਾ ਲੈਂਦੇ ਹਾਂ, ਹੈ ਨਾ। ਤੇ ਮੈਂ ਚੱਲਿਆ ਸੀ ਤੇ ਮੈਂ ਕਿਹਾ ਫਿਰ ਘਰੇ ਦਰਵਾਜ਼ੇ ਜਿਹਦਾ ਕੰਮ ਵੀ ਕਰਨਾ, ਤੇ ਮੈਂ ਕਿਹਾ ਉਹਨੂੰ ਮੁੰਡੇ ਨੂੰ ਨਾਲ ਲੈ ਲੈਣਾ ਚਿੰਕਲ ਨੂੰ, ਉਹ ਵੀ ਆ ਰਿਹਾ ਇੱਥੋਂ, ਉਹਦਾ ਮੇਰੀ ਵਾਗ ਵੀ ਹੈਗੀ, ਮੈਂ ਕਿਹਾ ਚੱਲ ਦੇਖ ਲੈਂਦੇ ਹਾਂ। ਉਹੋ ਜਿਹਾ ਸੱਜਣ ਆਪਣਾ ਉਹਨੂੰ ਤੇ ਆ ਰਿਹਾ ਬਸ, ਉਹ ਕਹਿੰਦਾ ਮੈਂ ਤੁਰ ਪਿਆ ਘਰੋਂ। ਤੇ ਜਾਂਦੇ ਆ ਫਿਰ ਵੇਖਦੇ ਹਾਂ ਸੈਮਸੰਗ ਦਾ ਲਵਾਈਏ ਜਾਂ ਐਲ ਜੀ ਦਾ, ਚਾਹੇ ਕੋਈ ਹੈ ਨਾ ਕੰਪਨੀ ਦੇਖਦੇ ਹਾਂ ਚੰਗੀ, ਜਿਵੇਂ ਵੀ ਜਿੱਥੇ ਸੈਟਿੰਗ ਹੋਏਗੀ ਫਿਰ ਵੇਖ ਲਾਂਗੇ। ਬਾਕੀ ਆਪਣਾ ਆਪਣਾ ਬਜਟ ਦੇਖਣਾ ਜਿੱਦਾਂ ਵੀ ਹੋਏਗਾ। ਮਿਲਦੇ ਫਿਰ ਤੁਹਾਨੂੰ। ਕੀ ਹਾਲ ਜੀ?
ਵਧੀਆ ਵਧੀਆ।
ਠੀਕ ਠਾਕ?
ਵਧੀਆ ਵਧੀਆ, ਕਹਿਣਾ
ਕਿ ਕਿੱਥੇ ਕਿੱਥੇ ਵਾਗ ਵੀ ਹੁਣ ਦੱਸ।
ਬਾਕੀ ਉੱਧਰ ਗਾਂਧੀ ਚੌਂਕ ਵਾਲੇ ਹੈਗੇ, ਉੱਧਰ ਵੀ ਹੈਗੇ ਬੰਦੇ। ਬਾਕੀ ਇੱਧਰ ਲੱਕੜ ਕੋਈ ਗੱਲ ਨਹੀਂ, ਜਾਂਦੇ ਯਾਰ ਦੋਸਤ ਕੈਨੇਡਾ ਚੱਲ ਗਿਆ ਨਾ।
ਨਹੀਂ, ਆਪਣੇ ਬੰਦਿਆਂ ਖੜਨਾ ਆਪਣੇ ਆਪ। ਹੂੰ
ਉਹਦੀ ਬਾਕੀ ਬਾਕੀ ਪੈਪੀ ਨੂੰ ਮੈਂ ਪੁੱਛਿਆ ਹੈ, ਕਹਿੰਦਾ ਕਿਰਾਏ ਦੀ ਦੁਕਾਨਾਂ ਦੇ ਗਿਆ, ਡੈਡੀ ਉਹਦਾ ਆਪ ਕਰੇ ਅਮਰੀਕਾ ਹੁੰਦਾ ਵਾ।
ਹੂੰ ਨਹੀਂ, ਹੁਣ ਫਿਰ ਕਿੱਥੇ ਚੱਲੀਏ? ਇੱਕ ਆਪਣੇ ਰੋਡ ਤੇ ਵੀ ਹੈਗਾ ਸੈਮਸੰਗ ਵਾਲੇ, ਉਹਨਾਂ ਕੋਲ ਚੱਲੀਏ ਪਹਿਲਾਂ।
ਚਲ ਉੱਥੇ ਵੀ ਲੈਣੇ ਜਿੱਥੇ ਕਹੋ।
ਚਲੋ, ਹੋਰ ਘਰੇ ਸੈੱਟ ਵਧੀਆ, ਠੀਕ ਠਾਕ?
ਸਿੱਧਾ ਸਭ ਗਏ ਆ।
ਤੇ ਤੂੰ ਨਹੀਂ ਗਿਆ?
ਮੈਂ ਫਿਰ ਕੀ ਕਰਨਾ, ਪੇਪਰ ਠੀਕ ਨਹੀਂ ਹੈਗਾ।
ਹੂੰ, ਚਲੋ ਕੋਈ ਨਹੀਂ। ਹੋਰ ਖਾਣਾ ਪੀਣਾ ਕੁਛ ਪਹਿਲਾਂ?
ਨਹੀਂ ਨਹੀਂ, ਬਸ ਕਿਰਪਾ।
ਘਰੋਂ ਖਾ ਗਿਆ?
ਖਾਣਾ ਕੀ ਹੈ, ਰੋਟੀ ਖਾਣੀ, ਕੀ ਖਾਣਾ।
ਤੇ ਮੈਂ ਮੇਰੇ ਵਾਸਤੇ ਲੈ ਆਉਣੀ ਦੋ ਬੰਨ ਕੇ ਰੋਟੀਆਂ, ਦੋ ਰੋਟੀਆਂ ਬੰਨ ਕੇ ਤੇ ਉੱਤੇ ਸ- ਉੱਤੇ ਸਬਜ਼ੀ ਪਾ ਲਿਆਉਣੀ।
ਤੇ ਦੱਸ ਦਿੰਦੇ ਮੈਂ ਲੈ ਦਿੰਦੇ ਬੜਾ ਘਰ ਹੀ ਚੱਲ, ਘਰ ਹੀ ਚੱਲ, ਘਰ ਹੀ ਚੱਲ।
ਚੱਲ ਠੀਕ ਹੈ, ਚੱਲ ਚੱਲ ਕੋਈ ਨਹੀਂ, ਮੈਂ ਤਾਂ ਸੰਡਿਆ ਮੈਂ।
ਮੈਂ ਤਾਂ ਕਹਿ
ਅਸੀਂ ਜਾ ਰਹੇ ਹਾਂ ਜਲੰਧਰ ਰੋਡ ਤੇ, ਤੇ ਨਾਲ ਆਪਣਾ ਬਾਈ ਬੈਠਾ ਲਾਗੇ। ਤੇ ਇੱਥੇ ਆ ਸੈਮਸੰਗ ਵਾਲਿਆਂ ਦਾ ਹੈਗਾ, ਪਹਿਲਾਂ ਮੈਂ ਇਹਨਾਂ ਨੂੰ ਪੁੱਛ ਲੈਂਦੇ ਹਨਾ। ਬਾਕੀ ਪਰਵਾਹ ਨਾ ਕਰਿਆ ਕਰੋ ਜ਼ਿੰਦਗੀ 'ਚ, ਮੋੜ ਘੜਾਉਂਦੇ ਰਹਿੰਦੇ ਆ ਨਾ, ਚੱਲਦੀ ਰਹਿਣੀ ਜ਼ਿੰਦਗੀ, ਮਾੜਾ ਚੰਗਾ ਕਿਹਨੇ ਬੋਲਦੇ ਰਹਿਣਾ, ਆਪਣਾ ਕੰਮ ਕਰਦੇ ਰਹੋ। ਆਹ ਇਹ ਗੱਲ ਹੈ। ਲਓ ਜੀ, ਪਹੁੰਚ ਗਏ ਆਪਾਂ ਸੈਮਸੰਗ ਵਾਲੇ ਏਜੰਸੀ ਤੇ, ਇੱਥੋਂ ਪਤਾ ਕਰਦੇ ਆ। ਇਹ ਆਪਣੇ ਜਲੰਧਰ ਰੋਡ ਤੇ ਆ। ਇੱਥੇ ਉਹ ਸਾਹਮਣੇ ਪੰਪ ਹੈ, ਇਸੇ ਪੰਪ ਆ ਜਲੰਧਰ ਰੋਡ, ਇੱਧਰ ਆਪਣਾ ਪਿੰਡ ਪੈਂਦਾ ਸੰਗਤਪੁਰਾ, ਤੇ ਸਾਹਮਣੇ ਏਜੰਸੀ ਸੈਮਸੰਗ ਵਾਲਿਆਂ ਦੀ। ਐਂ ਜਾਣਾ ਕਿ ਆਉਂਦੇ ਜਾਣਾ?
ਤੈਨੂੰ ਆਵੇ
ਪੁੱਛਦੇ ਕਿਸਦੇ ਆ ਕੀ ਹਿਸਾਬ ਕਿਤਾਬ ਆ ਨਾ।
ਆਵੇ ਆਵੇ।
ਲੈ ਵੀ ਭਾਜੀ ਉਹਨਾਂ ਪਹੁੰਚ ਗਏ ਆਪਾਂ ਤੇ ਹੁਣ ਆ ਪਹਿਲਾਂ ਤਾਂ ਫੋਨ ਫਾਨ ਦੇਖ ਲਈਏ। ਕਿੱਦਾਂ ਸਿਸਟਮ ਭਾਜੀ ਫੋਨਾਂ ਫਾਨਾਂ ਦਾ ਇੱਕ?
ਪਲਕ, ਇਹ ਲੇਟੈਸਟ ਮਾਡਲ ਆਇਆ ਭਾਜੀ ਐਸ ਚੌਵੀ ਅਲਟਰਾ।
ਠੀਕ ਜੀ।
ਅਗਰ ਤੁਸੀਂ ਫਾਈਨੈਂਸ ਕਰਵਾਉਂਦੇ ਹੋ, ਉਹ ਵੀ ਅਵੇਲੇਬਲ ਹੈਗਾ, ਚੌਵੀ ਕਿਸ਼ਤਾਂ ਹੋ ਜਾਣਗੀਆਂ, ਹਨਾ ਪਲਕ? ਅਗਰ ਸਵਾਈਪ ਤੇ ਲੈਂਦੇ ਹੋ, ਕਾਰਡ ਤੇ ਲੈਂਦੇ ਹੋ, ਉਹ ਤੁਹਾਨੂੰ ਹੋਰ ਕੈਸ਼ਬੈਕ ਵੀ ਮਿਲ ਜਾਏਗਾ, ਸਸਤਾ ਪੈ ਜਾਏਗਾ।
ਠੀਕ ਜੀ।
ਇਹ ਤਿੰਨ ਮਾਡਲ ਨਵੇਂ ਆਏ ਆ ਭਾਜੀ ਅਲਟਰਾ ਦੇ ਵਿੱਚ। ਇਹ ਅਲਟਰਾ ਚੌਵੀ ਹੈਗਾ ਜੇ, ਇਹ ਇਕੱਲਾ ਚੌਵੀ ਪਲੱਸ ਆ, ਇਹ ਇਕੱਲਾ ਚੌਵੀ ਆ, ਉਹ ਚੱਲਦਾ ਨਹੀਂ।
ਠੀਕ।
ਇਲੈਕਟ੍ਰੋਨਿਕ ਦਾ ਸਮਾਨ ਸਾਰਾ ਸਾਰਾ ਮਿਲ ਜਾਏਗਾ। ਸਾਡਾ ਕੰਪਨੀ ਦਾ ਸਟੋਰ ਹੈਗਾ ਸੈਮਸੰਗ ਦਾ, ਇਹਦੇ ਵਿੱਚ ਤੁਹਾਨੂੰ ਮੋਬਾਈਲ ਲੈ ਕੇ ਇਲੈਕਟ੍ਰੋਨਿਕ ਦੀ ਹਰ ਇੱਕ ਚੀਜ਼ ਮਿਲ ਜਾਏਗੀ।
ਠੀਕ ਜੀ।
ਐਸ ਆਰ ਪੈਟਰੋਲ ਪੰਪ ਦੇ ਸਾਹਮਣੇ ਹੈਗਾ ਸ਼ੋਰੂਮ।
ਹਾਂਜੀ। ਉਹ ਪੰਪਾਂ ਦੇ ਸਾਹਮਣੇ ਆ ਜਲੰਧਰ ਰੋਡ, ਜਲੰਧਰ ਰੋਡ।
ਹਾਂਜੀ, ਪੰਪ ਦੇ ਸਾਹਮਣੇ। ਇਹਦੇ ਵਿੱਚ ਪਲੱਸ ਤੁਹਾਨੂੰ ਭਾਜੀ ਅਗਰ ਤੁਸੀਂ ਕੋਈ ਵੀ ਚੀਜ਼ ਪਰਚੇਜ਼ ਕਰਦੇ ਹੋ ਨਾ ਸਾਡੇ ਕੋਲੋਂ, ਇਹਦੇ ਵਿੱਚ ਤੁਹਾਨੂੰ ਅਲੱਗ ਤੋਂ ਪੁਆਇੰਟ ਮਿਲਦੇ ਆ। ਜਿੱਦਾਂ ਮੰਨ ਲਓ ਤੁਸੀਂ ਏਸੀ ਪਰਚੇਜ਼ ਕੀਤਾ ਹੋਇਆ, ਅਗਰ ਤੁਸੀਂ ਹੁਣ ਵਿੰਡ ਫ੍ਰੀ ਮਾਡਲ ਤੁਸੀਂ ਲੈਂਦੇ ਪਏ ਹੋ, ਇਹ ਦੁਨੀਆ ਦਾ ਨੰਬਰ ਇੱਕ ਏਸੀ ਆ ਭਾਜੀ ਵਿੰਡ ਫ੍ਰੀ ਟੈਕਨੋਲੋਜੀ ਦੇ ਵਿੱਚ।
ਠੀਕ ਜੀ। ਹਾਂਜੀ ਹਾਂਜੀ। ਠੀਕ ਹੈ। ਠੀਕ ਜੀ।
ਇਹਦੇ ਵਿੱਚ ਤੇਈ ਹਜ਼ਾਰ ਮੈਕਰੋ ਹੋਲਸ ਆ।
ਅੱਛਾ।
ਜਿੱਦਾਂ ਫਲੈਪ ਬੰਦ ਹੋਏਗੀ ਕੂਲਿੰਗ ਕਰਕੇ, ਬਾਅਦ ਵਿੱਚ ਤੇਈ ਹਜ਼ਾਰ ਮੈਕਰੋ ਹੋਲਸ ਆ, ਇਧਰੋਂ ਵੀ ਕੂਲਿੰਗ ਆਏਗੀ। ਪੰਜ ਇਨ ਇੱਕ ਮਾਡਲ ਆ।
ਠੀਕ ਜੀ।
ਹੋਮ ਅਲੋਨ ਮੋਡ ਆਏਗਾ, ਇਕੋ ਮੋਡ ਆਏਗਾ, ਪਲੇਜ਼ੈਂਟ ਮੋਡ ਆਏਗਾ, ਨੋਰਮਲ ਮੋਡ ਆਏਗਾ, ਪਾਰਟੀ ਮੋਡ ਆਏਗਾ। ਇਹਨੂੰ ਤੁਸੀਂ ਕਨਵਰਟ ਕਰ ਸਕਦੇ ਹੋ।
ਤੇ ਇਹਦੇ ਵਿੱਚ ਮੰਨ ਲਓ ਜਦੋਂ ਆਪਾਂ ਕਰਨਾ ਇਹਨੂੰ ਅਹ ਮਤਲਬ ਤੇ ਇਹ ਰਿਮੋਟ ਤੋਂ ਮਤਲਬ ਉੱਪਰ ਪੁਆਇੰਟ ਦਿੱਤੇ ਹੋਣਗੇ ਸਾਰੇ।
ਇਹ ਰਿਮੋਟ ਕੰਟਰੋਲ ਤੋਂ ਹੋਏਗਾ ਭਾਜੀ। ਹਾਂ, ਰਿਮੋਟ ਕੰਟਰੋਲ ਹੈ। ਹਾਂਜੀ, ਬਿਲਕੁਲ ਭਾਜੀ। ਈਜੀ ਸਰਵਿਸ ਆ।
ਠੀਕ ਹੈ ਫਿਰ।
ਜਿੱਦਾਂ ਆਪਾਂ ਕਿਸੇ ਨੂੰ ਆਪਾਂ ਸਰਵਿਸ ਕਰਾਉਣੀ ਹੁੰਦੀ ਆ, ਦੋ ਤਿੰਨ ਮਹੀਨੇ ਬਾਅਦ ਬੰਦਾ ਬੁਲਾਉਂਦੇ ਆ, ਢਾਈ ਤਿੰਨ ਸੌ ਰੁਪਇਆ ਉਹ ਲੈ ਜਾਂਦਾ ਜਾਲੀ ਸਾਫ਼ ਕਰਕੇ। ਈਜੀ ਸਰਵਿਸ ਆ। ਇਹਨੂੰ ਤੁਸੀਂ ਆਪ ਹੀ ਖੋਲ ਕੇ ਉੱਪਰੋਂ ਸਰ ਸਰਵਿਸ ਕਰ ਸਕਦੇ ਹੋ, ਜਿਹਦੇ ਕਾਰਨ ਤੁਹਾਡਾ ਦੋ ਢਾਈ ਸੌ ਤਿੰਨ ਸੌ ਰੁਪਇਆ ਬਚਦਾ।
ਠੀਕ ਜੀ।
ਜਿਹਦੇ ਵਿੱਚ ਇਹ ਮਾਡਲ ਲੇਟੈਸਟ ਹੈ, ਜਿਹਦੇ ਵਿੱਚ ਗਿਆਰਾਂ ਸੌ ਗ੍ਰਾਮ ਗੈਸ ਆਈ ਹੈ।
ਓਕੇ, ਧੰਨਵਾਦ।
ਕਿਸੇ ਵੀ ਕੰਪਨੀ ਦੇ ਏਸੀ 'ਚ ਗਿਆਰਾਂ ਸੌ ਗ੍ਰਾਮ ਗੈਸ ਨਹੀਂ ਆਉਂਦੀ। ਇਹਦਾ ਕੰਪਰੈਸ਼ਰ ਬਹੁਤ ਵੱਡਾ ਹੈਗਾ ਸਰ।
ਠੀਕ ਜੀ। ਤੇ ਆਹ ਜਿਹੜਾ
ਇਹ ਸਰ ਪ੍ਰਾਈਮਾ ਸੀਰੀਜ਼ 'ਚ ਪੰਜ ਸਟਾਰ ਲੇਟੈਸਟ ਮਾਡਲ ਹੈ ਸਰ। ਫੰਕਸ਼ਨ ਇਹਦੇ ਵੀ ਸੇਮ ਹੋਣਗੇ, ਬਟ ਇਹ ਵਿੰਡ ਫ੍ਰੀ ਵਿੱਚ ਨਹੀਂ ਆਏਗਾ, ਇਹ ਸਿੰਪਲ ਆਏਗਾ। ਇਹਦੇ ਵਿੱਚ ਮੰਨ ਲਓ ਤੁਸੀਂ ਸਾਡੇ ਕੋਲ ਵਿੰਡ ਫ੍ਰੀ ਮਾਡਲ ਪਰਚੇਜ਼ ਕੀਤਾ ਵਾ, ਸਾਡੇ ਕੋਲ ਸਮਾਰਟ ਕਲੱਬ ਦੇ ਪੁਆਇੰਟ ਹੁੰਦੇ ਨੇ।
ਆਹ ਉਸ ਤੋਂ ਥੱਲੇ ਹੋਣਾ।
ਜਿੱਦਾਂ ਮੰਨ ਲਓ ਤੁਸੀਂ ਪੰਜਾਹ ਹਜ਼ਾਰ ਦੀ ਪਰਚੇਸਿੰਗ ਕੀਤੀ ਆ, ਇਹਦੇ ਵਿੱਚ ਤੁਹਾਨੂੰ ਘੱਟੋ ਘੱਟ ਵੀ ਹਜ਼ਾਰ ਤੋਂ ਬਾਰਾਂ ਸੌ ਪੁਆਇੰਟ ਮਿਲਦਾ ਵਾ, ਜਿਹਦੇ ਕਾਰਨ ਤੁਸੀਂ ਉਹ ਆਪਣੇ ਰਿਡੀਮ ਕਰ ਸਕਦੇ ਹੋ। ਸਮਾਰਟ ਸੈਮਸੰਗ ਸ਼ੋਪ ਦੇ ਵਿੱਚ ਜਾ ਕੇ ਹੈੱਡਫੋਨ ਲੈ ਸਕਦੇ ਹੋ, ਚਾਰਜਰ ਲੈ ਸਕਦੇ ਹੋ, ਲੀਡ ਲੈ ਸਕਦੇ ਹੋ, ਜਿਹੜਾ ਤੁਹਾਨੂੰ ਬੈਨੀਫਿਟ ਮਿਲ ਜਾਏਗਾ। ਅਗਰ ਤੁਸੀਂ ਉਹ ਨਹੀਂ ਪਰਚੇਸ ਕਰਦੇ, ਅਗਰ ਤੁਸੀਂ ਆਪਣੇ ਮੋਬਾਈਲ ਦੇ ਉੱਤੇ ਨੰਬਰ ਤੇ ਬਿੱਲ ਘਟਾਉਂਦੇ ਹੋ, ਕੱਲ੍ਹ ਨੂੰ ਤੁਸੀਂ ਕੋਈ ਵੀ ਐਂਡਰੋਇਡ ਫੋਨ ਲੈਣ ਗਏ ਹੋ ਸੈਮਸੰਗ ਦਾ, ਮੰਨ ਲਓ ਤੁਹਾਡਾ ਪੁਆਇੰਟ ਬਣਿਆ ਵਾ ਹਜ਼ਾਰ ਰੁਪਇਆ, ਦੋ ਹਜ਼ਾਰ ਰੁਪਇਆ, ਉਹ ਤੁਹਾਡਾ ਸਿੱਧਾ ਡਿਸਕਾਊਂਟ ਹੋ ਕੇ ਤੁਹਾਨੂੰ ਮੰਨ ਲਓ ਪੰਦਰਾਂ ਹਜ਼ਾਰ ਦਾ ਫੋਨ ਲੈਣ ਹੋ, ਦੋ ਹਜ਼ਾਰ ਰੁਪਏ ਦੇ ਪੁਆਇੰਟ ਆ, ਸਿੱਧਾ ਡਿਸਕਾਊਂਟ ਹੋ ਕੇ ਤੇਰਾਂ ਹਜ਼ਾਰ ਦਾ ਪਏਗਾ।
ਠੀਕ ਜੀ ਭਾਜੀ। ਚਲੋ ਵੀ ਹੁਣ ਆਪਾਂ ਫਿਰ ਫਾਈਨਲ ਕਰ ਲਈ ਆਹੋ ਹੀ।
ਹਾਂਜੀ, ਬਹੁਤ ਬਹੁਤ ਧੰਨਵਾਦ ਭਾਈ ਤੁਹਾਡਾ, ਤੁਸੀਂ ਸਾਡੀ ਸ਼ੌਪ ਦੇ ਉੱਪਰ ਵਿਜ਼ਿਟ ਕੀਤਾ।
ਭਾਈ ਉਹਨਾਂ ਬਹੁਤ ਗਾਈਡ ਕੀਤਾ। ਬਹੁਤ ਬਹੁਤ ਆ ਭਾਈ ਉਹਨਾਂ ਨੰਬਰ ਆ ਰਿਹਾ, ਮੈਂ ਨੰਬਰ ਸਕਰੀਨ ਤੇ ਪਾ ਦਾਂਗਾ, ਜੇ ਕਿਸੇ ਨੇ ਗੱਲਬਾਤ ਕਰਨੀ ਹੋਵੇ ਤੇ ਗੱਲਬਾਤ ਕਰ ਸਕਦਾ। ਤੇ ਠੀਕ ਆ, ਫਿਰ ਚੱਲੀਏ।
ਹਾਂ।
ਤੇ ਆ ਭਾਜੀ ਫਿਰ ਪੈਕ ਕਰਾ ਦਿਓ ਫਿਰ ਆਹੀ।
ਹਾਂਜੀ, ਬਿਲਕੁਲ ਸਰ, ਬਿਲਕੁਲ।
ਠੀਕ ਜੇ, ਧੰਨਵਾਦ ਤੇਰਾ ਵੀ ਨਾ।
ਤੁਸੀਂ ਸਾਡੇ ਆਹ ਲੈ ਲਓ ਕਾਰਡ ਦੀ ਕੋਡ।
ਲਿਆ ਕੋਈ ਗੱਲ। ਲੈ ਵੀ ਆਹ ਜੁਗਾੜ ਬੜਾ ਵਧੀਆ ਵੀ ਆ।
ਇਹੀ ਕਹਿਣ ਤੈਨੂੰ ਆਵੇ ਸਾਰਾ ਉੱਥੇ ਮਾਮਾ ਇਹੀ ਕਹਿਣ ਪਰ
ਇਹ ਟੱਚ ਹੀ ਆ ਬਾਈ ਸਾਰਾ ਸਿਸਟਮ ਜਿਹਾ
ਹਾਂਜੀ ਸਰ, ਟੱਚ ਆ।
ਆ ਟੱਚ ਟੱਚ ਉਹ ਵੀ ਮੈਂ ਖੰਡਿਆ ਨਾ ਅੱਗੇ।
ਇਹ ਤੇ
ਇਹ ਪੰਦਰਾਂ ਸੌ ਵਾਟ ਦਾ ਆਏਗਾ ਸਰ। ਇਹ ਸਾਊਂਡ ਕੁਆਲਿਟੀ ਬਹੁਤ ਅੱਛੀ ਆ।
ਕਰੋ ਮਾੜੀ ਜਿਹੀ ਇਹਦੀ।
ਹਾਂਜੀ ਸਰ, ਬਿਲਕੁਲ।
ਇਹ ਲਾਵੀਂ ਵਿਆਹ ਤੇ ਫਿਰ।
ਓਏ ਯਾਰ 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 ਮੈਂ ਕਿਹਾ ਨਹੀਂ ਇਹਨੂੰ ਆਈ ਲੈ ਜੀ, ਡੀਜੇ ਕੀ ਲੋੜ ਹੈ, ਲੈ ਨਹੀਂ।
ਚਲੋ ਠੀਕ ਆ ਯਾਰ, ਵਧੀਆ। ਭਾਈ ਚਾਲੂ ਕਰਕੇ ਵਿਖਾਉਣਗੇ ਸਿਸਟਮ ਜਿਹਾ ਕਿੱਦਾਂ ਵਾ ਨਾ, ਉੱਤੋਂ ਟੱਚ ਟੁੱਚ ਜਿਹਾ ਵਗੈਰਾ। ਇਹ ਕੈਸ਼ ਰੋਕ ਵੀ ਹੁੰਦਾ ਨਾ ਬਾਈ, ਇਦਾਂ ਕਰਕੇ ਚੱਲਦਾ ਨਾ।
ਸਰ ਇਹ ਹਾਂ ਨਹੀਂ, ਇਦਾਂ ਨਹੀਂ ਚੱਲੇਗਾ। ਇਹ ਡਬਲ ਲਾਈਟ ਦੇ ਨਾਲ ਹੈ ਕਿ ਜਦੋਂ ਰਾਤ ਤੁਸੀਂ ਚਲਾਉਂਦੇ ਹੋ, ਬਹੁਤ ਵਧੀਆ ਲੱਗਦਾ ਵਾ।
ਹਾਂਜੀ।
ਇਹ ਲਾਈਟਿੰਗ ਵੀ ਹੈਗੀ ਅੰਦਰ ਇਹਦੇ।
ਲੈ ਵੀ ਸੈਮਸੰਗ ਦੀ ਸਕਰੀਨ ਆਹ ਕਿੰਨੇ ਦੀ ਬਾਈ ਸਕਰੀਨ ਯਾਰ ਵੱਡੀ? ਬੜਾ ਤਗੜਾ ਜੁਗਾੜ ਹੈ।
ਇਹ ਸਰ ਇਹਦੇ ਵਿੱਚ ਆਫਰ ਚੱਲਦੀ ਪਈ ਹੈ। ਅਗਰ ਤੁਸੀਂ ਪਚੱਤਰ ਇੰਚ ਆ, ਅਗਰ ਤੁਸੀਂ ਆਹ ਮਾਡਲ ਪਰਚੇਜ਼ ਕਰਦੇ ਹੋ, ਇਹਦੇ
ਆ ਕਿੰਨੇ ਇੰਚ ਭਾਈ?
ਪਝੱਤਰ ਇੰਚੀ।
ਵਿੱਚ ਤੁਹਾਨੂੰ ਸਾਊਂਡ ਬਾਰ ਫ੍ਰੀ ਮਿਲੇਗੀ ਡੋਲਬੀ ਐਟਮੋਸ, ਜਿਹਦਾ ਪ੍ਰਾਈਸ ਕੱਲੀ ਸਾਊਂਡ ਬਾਰ ਦਾ ਹੈਗਾ ਵਾ ਸੰਤਾਲੀ ਹਜ਼ਾਰ ਰੁਪਇਆ। ਇਹਦੇ ਨਾਲ ਤੁਹਾਨੂੰ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਵਿਦ ਐਲ ਈ ਡੀ ਨਾਲ ਸਾਊਂਡ ਬਾਰ ਮਿਲੇਗੀ ਭਾਜੀ। ਅਗਰ ਤੁਸੀਂ ਭਾਈ ਦਾ ਵਲੋਗ ਵੇਖ ਕੇ ਆਉਂਦੇ ਹੋ, ਜੇ ਤੁਸੀਂ ਸਾਨੂੰ ਆ ਕੇ ਵੀਡੀਓ ਦਿਖਾਉਂਦੇ ਹੋ ਕਿ ਭਾਈ ਦਾ ਵਲੋਗ ਦੇਖ ਕੇ ਆਏ ਆ, ਤੁਹਾਨੂੰ ਹੋਰ ਡਿਸਕਾਊਂਟ ਹੋ ਜਾਏਗਾ, ਕੋਈ ਵੀ ਵਿਜ਼ਿਟ ਕਰੇਗਾ ਤਾਂ।
ਧੰਨਵਾਦ ਬਹੁਤ।
ਓਕੇ ਸਰ।
ਨਹੀਂ ਹੁੰਦਾ।
ਆਈਪੈਡ ਨਹੀਂ ਆਏਗਾ ਸਰ, ਓਨਲੀ ਸੈਮਸੰਗ ਆਏਗਾ। ਸਾਡਾ ਸਿੱਧਾ ਸਟੋਰ ਹੈ ਕੰਪਨੀ ਦਾ, ਸਾਡੇ ਕੋਲ ਓਨਲੀ ਸੈਮਸੰਗ ਚੀਜ਼ ਮਿਲੇਗੀ, ਉਹ ਵੀ ਪੂਰੀ ਰੀਜਨਲ ਮਿਲੇਗੀ ਭਾਜੀ, ਕੋਈ ਡੁਪਲੀਕੇਟ ਨਹੀਂ।
ਹਾਂਜੀ, ਠੀਕ ਹੈ। ਚਲੋ ਵੀ ਭਾਈ ਨਾਲ ਬਹੁਤ ਵਧੀਆ ਗਾਈਡ ਕੀਤਾ, ਧੰਨਵਾਦ ਭਾਜੀ ਬਹੁਤ ਜ਼ਿਆਦਾ। ਤੇ ਫਿਰ ਸਮਾਨ ਕਦੋਂ ਤੱਕ ਪਹੁੰਚੇਗਾ ਹੁਣ?
ਇਹ ਭਾਈ ਤੁਹਾਡੇ ਅੱਧੇ ਘੰਟੇ ਦੇ ਵਿੱਚ ਵਿੱਚ ਪਹੁੰਚ ਜਾਏਗਾ।
ਬਹੁਤ ਜ਼ਿਆਦਾ ਜੀ, ਮਿਹਰਬਾਨੀ।
ਓਕੇ ਭਾਈ।
ਤੇ ਮੈਂ ਫੋਨ ਕਰ ਦਾਂਗਾ ਜੇ ਲੇਟ ਸ਼ੇਟ ਹੋ ਗਿਆ, ਠੀਕ ਜੀ?
ਹਾਂਜੀ, ਕੋਈ ਇਸ਼ੂ ਹਾਂਜੀ ਹਾਂਜੀ ਸਰ, ਹਾਂਜੀ ਬਿਲਕੁਲ ਸਰ, ਛੱਬੀ ਛੱਬੀ ਦਾ।
ਆਹ ਨੰਬਰ ਤੁਹਾਡਾ ਜੀ ਨਾ? ਓਕੇ, ਧੰਨਵਾਦ ਜੀ, ਧੰਨਵਾਦ।
ਠੀਕ।
ਠੀਕ ਹੈ ਮਹਾਰਾਜ, ਚਲੋ ਵੀ ਚੱਲੀਏ ਹੁਣ। ਆਹ ਕਾਰਡ ਆ ਭਾਈ ਹੁਣਾਂ ਦਾ, ਇੱਕ ਵਾਰੀ ਫਿਰ ਦੇਖ ਲਓ। ਆਹ ਸੈਮਸੰਗ ਦੀ ਏਜੰਸੀ ਆ, ਬਾਹਰੋਂ ਦੇਖ ਲਓ, ਕਰ ਲਓ ਚੈੱਕ। ਜਲੰਧਰ ਰੋਡ ਤੇ ਆ। ਚੱਲ ਗੱਡੀ ਚਲਾਏਗਾ?
ਹਾਂ ਆ ਚਲਾ ਅੰਬ ਡਿੱਗਣ
ਗੱਡੀ ਚਲਾਏਗਾ? ਅੰਬੀਆਂ ਡਿੱਗਣ ਡਈਆਂ ਮਾਮਾ, ਅੰਬੀਆਂ ਚੁੱਕ ਤੂੰ ਭੈਣ ਪਹਿਲਾਂ। ਆ ਕਿ ਨਹੀਂ?
ਅੰਬੀ ਕਾ ਥੋੜੀ ਦੇਰ ਤੱਕ ਆ ਮੂੰਹ ਮਿੱਠਾ ਕਰਾਉਣ
ਆ ਜਾ। ਲੈ ਵੀ ਏਸੀ ਲੈ ਲਿਆ ਆਪਾਂ ਬਾਬੇ ਦੀ ਮਿਹਰ ਨਾਲ, ਰਾਮਦਾਸ ਦੀ ਕਿਰਪਾ ਨਾਲ ਏਸੀ ਲੈ ਲਿਆ ਵਾ। ਤੇ ਚਲੋ ਆਪਾਂ ਹੁਣ ਜਾ ਰਹੇ ਹਾਂ ਘਰ। ਕਹਿੰਦੇ ਅੱਜ ਸ਼ਾਇਦ ਫਿਟਿੰਗ ਹੋ ਜਾਏਗਾ, ਜੇ ਨਾ ਹੋਏਗਾ ਤੇ ਮਾਰਨਿੰਗ ਟਾਈਮ ਕੱਲ੍ਹ ਨੂੰ। ਤੇ ਐਂ ਜਾ ਕੇ ਰਾਜਾ ਚਾੜ੍ਹਦੀ ਜਾਲੀ ਵਾਲਾ ਹੈਂ।
ਚਲੋ ਚਾਰ ਦਿਨ ਚਾਰ ਦਿਨ
ਪਹਿਲਾਂ ਭੁੱਖ ਲੱਗੀ, ਕੋਈ ਖਾਣਾ ਜਾਈਏ ਬਾਹਰੋਂ ਕਿ ਘਰੇ ਜਾ ਕੇ ਖਾਈਏ?
ਵੇਲਾ ਜਿੱਦਾਂ ਠੀਕ ਆ।
ਪਹਿਲਾਂ ਘਰੋਂ ਫੋਨ ਕਰ ਲਈ, ਰੋਟੀ ਬਣੀ। ਆਪਾਂ ਉਹਦੇ ਬੈਰਿੰਗ ਕਾਲਜ ਦੇ ਸਾਹਮਣੇ, ਤੇ ਇੱਥੋਂ ਮੈਂ ਕਿਹਾ ਚਲੋ ਸ਼ਰਦਾਈ ਪੀਂਦੇ ਹੋ।
ਪੰਜਾਬ ਵਾਲਾ।
ਪੰਜਾਹ ਵਾਲਾ ਲੈ ਦੋ, ਗਰਮੀ ਬਹੁਤ ਆ, ਇਹ ਦੇਸੀ ਡਰਿੰਕ ਪੀਣੀ ਚਾਹੀਦੀ, ਸ਼ਰਦਾਈ ਰਗੜਾ ਜਿਹਨੂੰ ਕਹਿ ਦਿੰਦੇ। ਲੈ ਵੀ ਪਹੁੰਚ ਗਏ ਘਰ।
ਹਾਲ ਸੁੱਟ ਹਾਲ ਫਤਿਹ, ਹਾਲ ਸੁੱਟ ਓਏ ਫਤਿਹ, ਫਤਿਹ ਹਾਲ ਸੁੱਟ। ਏਸੀ ਲਿਆਂਦਾ ਏਸੀ ਹੈਂ ਫਤਿਹ ਸੋਹਣਿਆ।
ਵਧਾਈ ਦੇ ਇਸੇ।
ਏਸੀ ਵੀ ਆ ਗਿਆ ਆਪਣਾ। ਅੰਦਰ ਰੱਖ ਲੈਣ ਚੰਗਾ, ਅੰਦਰ ਖਾ ਲਈ ਜਾਣਾ।
ਹਾਂ।
ਫੜਾ ਲਵਾਵਾਂ ਨਾ। ਲੈ ਵੀ ਜਾਲੀ ਲੱਗ ਚੱਲੀ ਆ। ਅੱਜ ਤੇ ਗੋਲਾ ਲੱਗਣ ਡਿਆ ਫਿਲਹਾਲ।
ਹੈ।
ਆ ਗੋਲਾ ਲਾ ਕੇ ਫਿਰ ਆਪਾਂ ਜਾਲੀ ਲਾਉਣੀ ਆ। ਲੇਟ ਆਪਾਂ ਕਾਫੀ ਹੋ ਗਏ, ਟਾਈਮ ਸਾਨੂੰ ਵੱਜ ਗਿਆ ਇੱਥੇ ਦੋ ਤਿੰਨ ਤੇ ਉੱਥੇ ਵੱਜ ਗਏ ਦੁਕਾਨ ਤੇ ਹੀ। ਤੇ ਰਹਿਣ ਜ਼ਿਆਦਾ ਥੱਲੇ ਨਾ ਕਰ ਯਾਰ, ਰਹਿਣ ਦੇ ਮਾੜੇ ਮੋਟੇ ਰਹਿਣ ਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲੈ ਵੀ ਮਿਸਤਰੀਆਂ ਵਾਸਤੇ ਨਿੰਬੂ ਪਾਣੀ ਆ ਗਿਆ, ਪੀਲਾ ਨਿੰਬੂ ਪਾਣੀ।
ਵਾਹਿਗੁਰੂ ਚੜ੍ਹਦੀ ਕਲਾ ਹੋਏ ਫੁੱਫੜ ਜੀ ਵੀ ਤਰੱਕੀ ਤੇ ਪਹੁੰਚੇਗਾ, ਇੰਨੀ ਤਰੱਕੀ ਕਰੇ ਮਹਾਰਾਜ ਹਰ ਤੱਕ ਆਏ ਅਰਦਾਸਾਂ ਕਰਕੇ ਆਉਂਗੇ ਤੇ ਸਾਡੇ ਫੁੱਫੜ ਮੇਰੇ ਦੀ ਨਾ ਤਰੱਕੀਆਂ ਤੇ ਪਹੁੰਚੇਗਾ।
ਕਿੱਧਰ ਤੁਰਿਆ ਫਿਰਨ ਡਿਆ ਵੇਖ ਲੈ, ਕੀ ਕਰੇ ਇਹਦਾ ਬੰਦਾ ਦੱਸ ਦੇ। ਉਹ ਮੈਂ ਕਹਿਣ ਡਿਆ ਪਾਣੀ ਪੀ ਲਾ ਨਿੰਬੂ, ਮੁੜ ਕੇ ਮੈਂ ਪੀ ਜਾਣਾ, ਮੁੜ ਕੇ ਕਹਿਣਾ ਵੀ ਨਹੀਂ ਮਿਲਣਾ।
ਹਾਂਜੀ। ਠੀਕ। ਅਰਦਾਸ ਲੈ ਕਰਾਓ ਫੁੱਫੜ ਜੀ ਨਾਲ ਗੱਲ।
ਅੱਜ ਵੀ ਬੜਾ ਫੋਨ ਤੇ ਕੰਮ ਚੱਲਣ ਡਿਆ। ਇਹਨੂੰ ਕੰਮ ਕਰਨ ਵਾਸਤੇ ਮੈਂ ਕਿਹਾ ਕੰਮ ਕਰਾਇਆ, ਨਾਲੇ ਫੋਨ ਤੇ ਲੱਗਾ ਹੋਇਆ।
ਹਾਂਜੀ ਹਾਂਜੀ, ਕਰ ਲੈਣਾ। ਠੀਕ।
ਵਧੀਆ ਵਧੀਆ ਬਣਿਆ ਨਿੰਬੂ ਪਾਣੀ। ਹੋਰ ਹੈਗਾ, ਹੋਰ ਹੈਗਾ।
ਕਰ ਲਾ।
ਸ਼ਾਬਾਸ਼। ਬਸ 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 ਕਹਿੰਦਾ ਬਸ ਬਸ। ਸਾਈਕਲ ਵੇਲਾ ਕੀ ਕਹਿਣ ਡੇ, ਕਹਿੰਦੇ ਕਿਹਦੇ 'ਚ ਵੜ ਗਿਆ ਟਿਕਾਉਂ ਜੀ ਦੇ ਵਿੱਚ ਬੈਠਾ, ਕਿੱਲ ਨਹੀਂ ਲੱਗਦੇ ਤਾਂ ਕਰਕੇ ਉਹ ਤਕਾਉਂ ਜੀ ਦੇ ਵਿੱਚ ਵੜਿਆ ਪਿਆ।
ਕੋਈ
ਬਸ ਲੱਗ ਗਿਆ ਗੋਲਾ, ਲੈ ਤਾਂ ਕਰਤਾ ਆਪਾਂ ਫਿੱਟ ਨਾ ਜਿੰਕਲ,
ਹਾਂਜੀ।
ਬੜੀ ਮਿਹਨਤ ਨਾਲ ਕੀਤਾ ਫਿੱਟ। ਆ ਗਿਆ ਵੀ ਖਰਾਬ ਹੋ ਗਿਆ ਮੰਮਾ ਲੈ ਲਾ। ਬਸ ਹੁਣ ਜਾਲੀ ਲਾਵਾਂਗੇ ਤਕਰੀਬਨ। ਗਰਮੀ ਨਾਲ ਬਹੁਤ ਮੱਤ ਵੱਜਣ ਡਈ। ਤੂੰ ਹਾਲ ਵਾਲਾ ਮੈਂ ਆਪ ਭਰ ਦਿੰਦਾ ਇੱਧਰ।
ਨਾਨੀ ਹਰ ਫਤਿਹ ਦੀ ਨਾਨੀ ਬੈਠੀ ਆ ਅੱਗੇ।
ਲੈ ਬਾਬੇ ਸਾਹਿਬ ਵਧੀਆ।
ਜਾਲੀ ਲਾਉਣ ਨੀ ਡਏ ਤੁਸੀਂ ਅੱਜ?
ਹਾਂਜੀ, ਆਪ ਮੁੰਡੇ ਦਾ ਚੈਨਲ ਕ੍ਰੀਏਟ ਕਰਨਾ, ਇਹਨੂੰ ਸਪੋਰਟ ਕਰਿਓ ਜ਼ਰੂਰ, ਚਿੰਕਲ ਉਸਤਾਦ, ਠੀਕ ਹੈ ਨਾ?
ਜਾਲੀ ਲਾਈ ਨੀ ਅਜੇ ਤੱਕ।
ਇਹਦੇ ਚੈਨਲ ਵੱਧ ਤੋਂ ਵੱਧ ਸਪੋਰਟ ਕਰੋ। ਇਹਦੇ ਚੈਨਲ ਇਹ ਬਣਾਉਣਾ ਵਾ, ਫਿਰ ਤੁਹਾਨੂੰ ਦੱਸਾਂਗੇ ਇਹਦੇ ਚੈਨਲ ਦਾ ਲਿੰਕ। ਮੱਥਾ ਟੇਕ
ਅਰੇ ਲੱਕੜ ਮਿਸਤਰੀ ਬਣੇ ਆ।
ਆਹ ਡਿਜ਼ਾਈਨ ਬੜਾ ਵਧੀਆ ਪਾਇਆ ਦਰਵਾਜ਼ੇ ਤੇ।
ਤਿੰਨ ਦਿਨ ਹੋ ਗਏ ਡਿਜ਼ਾਈਨ ਪਾਉਂਦੇ ਨੂੰ, ਉਹਦਾ ਕੰਪਲੀਟ ਨਹੀਂ ਹੋਇਆ।
ਜਾਲੀ ਲੱਗ ਜੂ ਅੱਜ?
ਹਾਂਜੀ।
ਜਾਲੀ ਅੱਜ ਲੱਗ ਜੂ ਕਿ ਨਹੀਂ?
ਸਭ ਕਰ ਲੱਗ ਜੂ।
ਲੱਗ ਜੂ ਨਿਕਲ ਲੱਗ ਜੂ ਚੱਲ।
ਹਾਂਜੀ। ਜਾਲੀ ਚੱਲਦੀ ਨਹੀਂ ਲੱਗੇ। ਆ ਛੋਟੀ ਛੋਟੀ ਯਾਰ ਟਾਈਮ ਲੱਗਦਾ।
ਆਹ ਸਟੈਂਡ ਬੜਾ ਵਧੀਆ ਬਣਾਇਆ ਮੋਬਾਇਲ ਰੱਖਣ ਵਾਸਤੇ।
ਜਦੋਂ ਮੈਂ ਜਾਲੀ ਲਾ ਗਿਆ ਬੜੇ ਮੱਥਾ ਟੇਕਿਆ।
ਇਹਦੀ ਤੇ ਹਵਾ ਨਹੀਂ ਆਉਂਦੀ ਤੁਹਾਨੂੰ ਪੱਖੇ ਦੀ।
ਇਹ
ਨਵੇਂ ਕਾਰੀਗਰ ਲੱਗੇ।
ਛੇਤੀ ਤੋਂ ਛੇਤੀ ਕੰਮ ਕਰਦੇ, ਏਸੀ ਵਾਲਾ ਲੱਗਾ ਹੀ ਹੁਣ।
ਠੀਕ ਹੈ ਭਰਾ, ਆ ਜਾ।
ਤੈਨੂੰ ਏਸੀ ਦੀ ਹਵਾ ਦਵਾਉਂਦੇ ਆ ਅੱਜ ਚੰਗਾ।
ਹੁਣ ਹੁਣ ਫਿਰ ਤੋਂ ਅਗਰ ਨੂੰ ਬਣਾ ਹੁੰਦਾ ਆ ਕੇ ਮੈਂ ਅੱਗੇ ਮੈਂ ਇੰਨੇ ਲੇਟ ਆਉਂਦਾ।
ਚਲੋ ਵੀ ਚਾਹ ਆ ਗਈ ਆਪਣੀ ਮਿੱਤਰੋ। ਆ ਵੀ ਪੈਨ ਨਾਲ ਸੁੱਕ ਹੀ ਗਿਆ ਮਾਰਕਰ ਯਾਰ।
ਮਾਰ ਕੇ ਸੁੱਕਿਆ, ਗਰਮੀ ਨਾਲ ਬੰਦੇ ਸੁੱਕਣ ਡੇ ਆ ਨਾ ਸੁੱਕੇ ਬੰਦੇ ਸੁੱਕਣ ਡੇ, ਬੰਦੇ ਗਰਮੀ ਨਾਲ ਸੁੱਕਦੇ ਆ।
ਇਹ ਵੀ ਗੱਲ ਹੈ, ਪਰ ਗਰਮੀ ਦੇ ਵਿੱਚ ਚਾਹ ਜ਼ਰੂਰੀ ਹੋ ਗਈ ਹੈ ਨਾ।
ਹਾਂ, ਗਰਮੀ ਗਰਮੀ ਚਾਹ ਨੂੰ ਗਰਮੀ ਕੱਟਦੀ ਹੈ।
ਕਿਉਂ ਜੰਗਲ ਹੈਗੇ ਨਹੀਂ?
ਮੈਂ ਹੁਣ ਗਰਮੀ ਦੇ ਚਾਹ ਉਦੋਂ ਦੀ ਪੀਤੀ
ਆ ਜਾਓ ਖਾ ਲਓ ਯਾਰ ਭੁਜੀਆ ਭਜੀਆ ਵਗੈਰਾ। ਆ ਬਿਲਡਿੰਗ ਲਾਤੀ ਹੈ, ਇਹਦੇ ਅੰਦਰ ਬਣੇ ਜਾਲੀ ਲਾਵਾਂਗੇ। ਉਹ ਪਈ ਹੈ ਜਾਲੀ। ਗਰਮੀ ਵਿੱਚ ਚਾਹ ਨਾ ਮਿਲੇ ਕਈਆਂ ਦਾ ਬਹੁਤ ਬੁਰਾ ਹਾਲ ਹੋ ਜਾਂਦਾ ਸਾਡੇ ਵਰਗਿਆਂ ਦਾ, ਹੈ ਕਿ ਨਹੀਂ?
ਹੋਰ ਕੰਮ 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 ਕਰਦੇ ਤੇ ਚਾਹ ਪੀਣੀ ਪੈਂਦੀ ਹੈ, ਸਰੀਰ ਦਾ ਕਾਇਮ ਰਹਿੰਦਾ।
ਭੁਜੀਆ ਨਹੀਂ ਖਾਣਾ? ਭੁਜੀਆ ਖਾ ਲਾ ਯਾਰ। ਲੈ ਵੀ ਜਾਲੀ ਲੱਗੇ ਲਾਉਣ, ਪਰ ਉਹ ਏਸੀ ਵਾਲੇ ਵੀਰ ਆ ਗਏ, ਹੁਣ ਕੰਮ ਆਪਾਂ ਰੋਕਤਾ।
ਹਾਂ,
ਹੁਣ ਸਵੇਰੇ ਕਰੂੰਗਾ ਮੈਂ ਇਕੱਲਾ ਹੀ, ਚਿੰਕਲ ਸ਼ਾਇਦ ਨਾ ਆਵੇ ਤੇ ਫਿਰ ਮੈਂ ਇਕੱਲਾ ਹੀ ਜਾਲੀ ਜੁਲੀ ਇਹਨੂੰ ਲਾ ਕੇ ਫਿਟਿੰਗ ਕਰ ਦੇਣੀ।
ਐ ਲਾਣਾ ਬੂਹਾ ਤੇ ਲਾਉਣਾ ਲਾਉਣਾ
ਆ ਆ ਜਾਏਗਾ ਕੱਲ੍ਹ ਨੂੰ ਫਿਰ ਘੜੀ ਦੇ ਮਾਰ ਲਈ ਗੇੜਾ, ਫਿਰ ਕੱਲ੍ਹ ਵੱਜੂਗਾ।
ਆ ਗਿਆ ਆ ਗਿਆ।
ਚੰਗਾ ਇੱਥੇ ਰੋਕ ਦਿੰਦੇ ਫਿਰ ਯਾਰ, ਮੁੜ ਕੇ ਉਹਨਾਂ ਦੇ ਵੀ ਕੰਮ ਹੈਂ।
ਕਿਤੇ ਦਾ ਵੀ ਵੇਖ ਲਿਆ ਨਾ, ਕਿਤੇ ਦਾ ਕਿਤੇ ਦਾ ਵੀ ਵੇਖ ਲਿਆ।
ਲੈ ਐਵੇਂ ਕਤੀਰਾ ਫਿਰ ਇੱਕ।
ਆਹੋ,
ਚਲੋ ਲੈ ਵੀ ਵੀਰ ਹੋਣੀ ਆ ਗਏ ਏਸੀ ਫਿੱਟ ਕਰਨ। ਏਸੀ ਉਸੀ ਖੋਲ ਕੇ ਰੱਖਤਾ ਵੀਰਾਂ ਨੇ, ਨਾਲ ਚੰਕਲ ਕਰਾਊਗਾ ਫਿਟਿੰਗ। ਚੰਕਲ ਚੰਕਲ ਫਿੱਟ ਕਰਾ ਕੇ ਫਿਰ ਜਾਣਾ ਹੀ।
ਲੱਕੜ ਦਾ ਕਰ ਸਕਦੇ ਆ, ਉਹ ਵੀ ਫਿੱਟ ਕਰ ਲੈਣੇ ਨਾਲ ਹੋਰ ਕੀ।
ਇਹ ਵੀ ਇਹ ਵੀ ਜਾ ਸਿੱਖ ਲੈ ਵੀਰ, ਜਾ ਸਿਖਾ ਦਿਓ ਯਾਰ ਬੰਦੇ ਨੂੰ, ਇਹ ਪੱਕਾ ਰੱਖ ਲਓ ਨਾਲ ਪਰਮਾਨੈਂਟ।
ਲੱਕੜ ਦਾ ਛੱਡ ਦਿੰਦੇ ਕੰਮ, ਲੱਕੜ
ਇਹ ਭਾਈ
ਲੱਕੜ ਦਾ ਮੈਂ ਛੱਡ ਦਿੰਦੇ।
ਲੈ ਚਿੰਕਲ ਚਿੰਕਲ ਕਰਾਉਣ ਡਿਆ ਮੇਰੀ ਮਦਦ ਅੱਜ। ਕਿੰਨਾ ਭਾਰ ਹੁੰਦਾ ਭਾਈ ਇਹਦਾ?
ਪਤਾ ਨਹੀਂ,
ਚਿੰਕਲ ਕਿੰਨਾ ਕੁ ਭਾਰ ਹੈਗਾ? ਪੰਜਾਹ ਕਿਲੋ
ਪੰਜਾਹ ਕਿਲੋ ਕਿਤੇ ਕਿਲੋ, ਵੀਹ ਪੱਚੀ ਕਿਲੋ ਹੋਣਾ।
ਘੱਟ।
ਇੰਨਾ ਕੁ ਧਿਆਨ ਨਾਲ।
ਵੀ ਪੱਖਾ ਲਿਆਂਦਾ ਉੱਤੇ ਵੀਰਾਂ ਨੇ, ਕਰ ਦੇਣਾ ਫਿਟਿੰਗ। ਪੈਪ ਵਿੱਚ ਪੁੱਟ ਕੇ ਸੁੱਟ ਤੇ ਇਹਨਾਂ ਨੇ। ਗਰਮੀ ਤਾਂ ਅੱਗ ਵਰਨ ਡਈ। ਕਿਉਂ ਚਿੰਕਲ?
ਆਗਰੇ ਵੰਡੇ ਬਹੁਤ ਹੈ।
ਹੁਣ ਤੂੰ ਵੀ ਲਵਾ ਲੈ ਏਸੀ ਮਾਮਾ ਘਰੇ ਆਪਦੇ,
ਏਸੀ ਦੇ ਦੋ ਲੱਗੇ, ਇੱਕ ਲੱਗਣ ਵਾਲਾ ਹੋਰ, ਉਹ ਵੀ ਲਾ ਲੈਣਾ ਆਪਣੇ ਕੋਲ ਵੀ ਲਾ ਲੈਣਾ।
ਇੱਕ ਹੋਰ ਲਾਉਣਾ ਆਪਣੇ ਕਮਰੇ 'ਚ। ਭਾਜੀ ਅੱਗੇ ਸਟੈਂਡ 'ਚ ਲਾ ਕੇ। ਇਹ ਭਾਈ ਇਹ ਸਟੈਂਡ ਦਾ ਕੀ ਵਾਧਾ ਵੀਰੇ?
ਇਹ ਸੇਫਟੀ ਹੋ ਜਾਂਦੀ, ਪਾਣੀ ਪੂਣੀ ਥੱਲੇ ਲੱਗਦਾ, ਇਹ
ਥੱਲੇ
ਚਲੋ ਇੱਕ ਗੋਭੀ ਸਲਾਮੀ ਲਾ
ਹਿਲਦੀ ਨਹੀਂ ਹੈਗੀ।
ਇਹ ਇਹ ਨਾਲ ਨਹੀਂ ਦਿੰਦੇ ਫਿਰ ਸਟੈਂਡ ਤੋਂ ਕਿ ਵੱਖਰਾ ਹੁੰਦਾ, ਐਕਸਟਰਾ ਹੁੰਦਾ?
ਵੱਖਰਾ ਵੱਖਰਾ।
ਅੱਛਾ ਅੱਛਾ।
ਉਹ ਕੁੰਡੀਆਂ ਜਿਹੀਆਂ ਹੁੰਦੀਆਂ ਨਾ।
ਆਹ ਸਟੈਂਡ ਆ ਵੀਰ ਕਹਿੰਦੇ ਵੱਖਰਾ ਲੱਗਣਾ ਵਾ, ਕਿਉਂਕਿ ਥੋੜ੍ਹਾ ਜਿਹਾ ਉੱਚਾ ਰਹੇਗਾ ਕਹਿੰਦੇ।
ਮੈਂ ਉੱਤੇ ਦੂਜੀ ਮੰਜ਼ਿਲ ਤੇ ਵੇਖਿਆ ਨੀ ਸਟੈਂਡ ਤੂੰ?
ਮੈਂ ਨਹੀਂ ਦੇਖਿਆ ਯਾਰ।
ਮੈਂ ਕਿਹਾ ਉਹ ਕੰਧ ਦੇ ਨਾਲ ਲੱਗਾ ਤਾਂ ਚੁੱਕ ਕੇ ਲਾਇਆ ਮੈਂ।
ਤੇ ਇਹ ਭਾਈ ਕੰਧ ਨਾਲ ਲਾਓਗੇ, ਥੱਲੇ ਰਹਿਣ ਦੇਣਾ?
ਥੱਲੇ ਲੱਗੇਗਾ।
ਅੱਛਾ, ਫਿਰ ਠੀਕ ਹੈ,
ਥੱਲੇ ਲਗਾ, ਮੈਂ ਕੰਧ ਤੇ ਚੁੱਕ ਕੇ ਲੱਗਾ ਨਾਲ।
ਠੀਕ। ਸਾਰੀਆਂ ਗੱਲਾਂ ਬਾਤਾਂ ਤਾਂ ਪੁੱਛਣੇ। ਮੈਂ ਕਿਹਾ ਚਿੰਕਲ ਨੂੰ ਛੱਡ ਆਈਏ। ਟਾਈਮ ਹੋ ਗਿਆ ਸਾਢੇ ਅੱਠ ਦਾ, ਲੇਟ ਹੀ ਹੋ ਗਏ ਅੱਜ। ਚਲੋ ਮਿਲਦੇ ਆਂ ਫੇਰ ਤੁਹਾਨੂੰ ਘਰ ਜਾ ਕੇ। ਲਓ ਜੀ, ਮਹਾਰਾਜ ਦੀ ਕਿਰਪਾ ਨਾਲ ਲੱਗ ਗਿਆ ਐਸੀ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਹੌਲੀ ਹੌਲੀ ਸਾਰੇ ਕੰਮ ਹੁੰਦੇ ਜਾਣੇ ਆ ਬਸ। ਕਿਉਂ ਵੀ ਹਰ ਫਤਿਹ, ਹਰ ਫਤਿਹ, ਹਰ ਫਤਿਹ। ਮੇਰਾ ਪੁੱਤ ਸੁੱਤਾ ਵਾ। ਹਰ ਫਤਿਹ। ਹਾਂਜੀ, ਤੇ ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਸਨੈਪਚੈਟ ਤੇ ਜ਼ਰੂਰ ਐਡ ਕਰੋ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।